ਖਬਰਾਂ ਦੇ ਬੁਲੇਟਿਨ ਵਿੱਚ ਤੁਹਾਡਾ ਹਾਰਦਿਕ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਦੋਸਤੋ, ਹੁਣ ਤੱਕ ਦੀ ਸਭ ਤੋਂ ਵੱਡੀ ਖਬਰ ਨਸ਼ਰ ਕਰਨ ਜਾ ਰਹੇ ਹਾਂ। ਰਾਣਾ ਬਲਾਚੌਰੀਆ ਬੀਤੇ ਦਿਨੀ ਸੋਹਾਣਾ ਕਬੱਡੀ ਕੱਪ ਦੇ ਵਿੱਚ ਮਰਡਰ ਕਰ ਦਿੱਤਾ ਜਾਂਦਾ ਹੈ। ਸ਼ੂਟਰ ਆਉਂਦੇ ਨੇ, ਸ਼ੂਟਰ ਕਤਲ ਕਰਕੇ ਫਰਾਰ ਹੋ ਜਾਂਦੇ ਨੇ। ਉਸ ਤੋਂ ਬਾਅਦ ਚਾਰੇ ਪਾਸੇ ਸਨਸਨੀ ਫੈਲ ਜਾਂਦੀ ਹੈ। ਮਹਿਜ਼ 10 ਦਿਨ ਪਹਿਲਾਂ ਰਾਣਾ ਬਲਾਚੌਰੀਆ ਦਾ ਵਿਆਹ ਹੋਇਆ ਸੀ। ਘਰ ਦੇ ਵਿੱਚ ਮਾਤਮ ਸੰਸਕਾਰ ਵੀ ਹੋ ਚੁੱਕਿਆ ਹੈ ਔਰ ਸਾਰੇ ਲੋਕੀ ਇਹੀ ਕਹਿ ਰਹੇ ਸੀ ਕਿ ਬਹੁਤ ਨੇਕ ਇਨਸਾਨ ਸੀ ਰਾਣਾ ਬਲਾਚੌਰੀਆ। ਜਿੱਥੇ ਕਬੱਡੀ ਮਾਂ ਖੇਡ ਸਾਡੀ ਖੇਡ ਹੈ, ਉਹਨੂੰ ਉਹ ਪ੍ਰਮੋਟ ਕਰ ਰਿਹਾ ਸੀ, ਇੱਕ ਪ੍ਰਮੋਟਰ ਸੀ, ਕਬੱਡੀ ਖਿਡਾਰੀ ਵੀ ਸੀ, ਉੱਥੇ ਇੱਕ ਵਧੀਆ ਇਨਸਾਨ ਵੀ ਸੀ। ਲੇਕਿਨ ਉਸੇ ਦਿਨ ਤੋਂ ਪੁਲਿਸ ਪੂਰੀ ਤਰ੍ਹਾਂ ਮੁਸਤੈਦ ਸੀ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਵੀ ਕਿਹਾ ਸੀ ਵੀ ਜਿਹੜੇ ਵੀ ਇਹ ਗੈਂਗਸਟਰ ਨੇ ਵਾਰਦਾਤ ਕਰਨ ਤੋਂ ਬਾਅਦ ਆਪਣੀ ਮਾਂ ਦੀ ਗੋਦੀ ਵਿੱਚ ਵੜ ਜਾਂਦੇ ਨੇ, ਲੁਕ ਜਾਂਦੇ ਨੇ, ਉਹ ਹੁਣ ਨਹੀਂ ਲੁਕ ਸਕਦੇ। ਔਰ ਦੂਜੇ ਪਾਸੇ ਸਿਹਤ ਮੰਤਰੀ ਡਾਕਟਰ ਬਲਵੀਰ ਸਿੰਘ ਨੇ ਵੀ ਕਿਹਾ ਸੀ ਵੀ ਜਿਸ ਤਰ੍ਹਾਂ ਅੱਤਵਾਦ ਦਾ ਖਾਤਮਾ ਕਰਨਾ, ਉਸੇ ਤਰ੍ਹਾਂ ਹੀ ਹੁਣ ਗੈਂਗਸਟਰਾਂ ਦਾ ਖਾਤਮਾ ਕੀਤਾ ਜਾਊਗਾ। ਅੱਜ ਡੇਰਾਬੱਸੀ ਲਾਲੜੂ ਦੇ ਕੋਲੇ ਐਨਕਾਊਂਟਰ ਜਿਹੜਾ ਹੈ ਇਹਨਾਂ ਦਾ ਕਰ ਦਿੱਤਾ ਗਿਆ ਦੋਨਾਂ ਦਾ। ਇੱਕ ਦੀ ਮੌਤ ਹੋ ਚੁੱਕੀ ਹੈ, ਇੱਕ ਜ਼ਖਮੀ ਹੈ। ਔਰ ਇਸ ਗੋਲੀ ਕਾਂਡ ਦੇ ਵਿੱਚ, ਇਸ ਮੁੱਠਭੇੜ ਦੇ ਵਿੱਚ ਦੋ ਪੁਲਿਸ ਵਾਲੇ ਵੀ ਜ਼ਖਮੀ ਹੋਏ ਨੇ। ਤਾਜ਼ਾ ਤਸਵੀਰਾਂ ਲਈ ਤੁਹਾਨੂੰ ਅਸੀਂ ਲੈ ਚੱਲਦੇ ਹਾਂ ਡੇਰਾਬੱਸੀ ਲਾਲੜੂ, ਜਿੱਥੇ ਇਹ ਲੋਕ ਲੁਕੇ ਹੋਏ ਸੀ। ਪੁਲਿਸ ਇਹਨਾਂ ਦੀ ਪੈੜ ਨੱਪ ਰਹੀ ਸੀ। ਖੂਫੀਆ ਜਾਂ ਰਿਪੋਰਟ ਮਿਲਦੀ ਹੈ ਪੁਲਿਸ ਨੂੰ, ਮੋਹਾਲੀ ਪੁਲਿਸ ਨੂੰ, ਡੇਰਾਬੱਸੀ ਪੁਲਿਸ ਨੂੰ। ਉਸ ਤੋਂ ਬਾਅਦ ਇਸ ਕਾਰਵਾਈ ਨੂੰ ਅੰਜਾਮ ਦਿੱਤਾ ਜਾਂਦਾ। ਕਿਸ ਤਰੀਕੇ ਦੇ ਨਾਲ ਤੁਸੀਂ ਤਸਵੀਰਾਂ ਜਿਹੜੀਆਂ ਨੇ ਡੇਰਾਬੱਸੀ ਲਾਲੜੂ ਤੋਂ ਤੁਸੀਂ ਲਾਈਵ ਸਾਡੇ ਨਾਲ ਵੇਖ ਸਕਦੇ ਹੋ। ਇਹਨਾਂ ਦੋਵਾਂ ਦਾ ਇਨਕਾਊਂਟਰ ਜਿਹੜਾ ਹੈ ਉਹ ਕਰ ਦਿੱਤਾ ਗਿਆ ਪੁਲਿਸ ਨੇ। ਮੇਰੇ ਹਿਸਾਬ ਦੇ ਨਾਲ ਪੁਲਿਸ ਕੋਲ ਹੁਣ ਇੱਕੋ ਇੱਕ ਰਾਸਤਾ ਹੈ ਇਹਨਾਂ ਨੂੰ ਖਤਮ ਕਰਨ ਦਾ। ਰਾਸਤਾ ਇਹ ਹੈ ਕਿ ਜਿੱਥੇ ਵੀ ਇਹ ਮਿਲਦੇ ਨੇ ਗੈਂਗਸਟਰ, ਕਿਉਂਕਿ ਇਹਨਾਂ ਨੂੰ ਜੇਲ੍ਹਾਂ ਦੇ ਵਿੱਚ ਸੁੱਟਣ ਦਾ ਕੋਈ ਹੁਣ ਫਾਇਦਾ ਨਹੀਂ ਰਿਹਾ, ਕਿਉਂਕਿ ਜੇਲ੍ਹਾਂ ਵਿੱਚ ਇਹ ਆਪਣਾ ਕਾਰੋਬਾਰ ਚਲਾਉਂਦੇ ਨੇ, ਆਪਣਾ ਨੈਟਵਰਕ ਚਲਾਉਂਦੇ ਨੇ ਔਰ ਉੱਥੇ ਬਹਿ ਕੇ ਹੀ ਇਹ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ। ਇਸੇ ਕਰਕੇ ਹੁਣ ਇਹਨਾਂ ਨੂੰ ਜੇਲ੍ਹਾਂ ਵਿੱਚ ਸੁੱਟਣ ਦਾ ਮੇਰੇ ਹਿਸਾਬ ਦੇ ਨਾਲ ਕੋਈ ਫਾਇਦਾ ਨਹੀਂ। ਇਨਕਾਊਂਟਰ ਇਹਨਾਂ ਦਾ ਇਲਾਜ, ਇਹਨਾਂ ਦਾ ਐਨਕਾਊਂਟਰ ਕੀਤਾ ਜਾਵੇ, ਇਹ ਜਿੱਥੇ ਮਿਲਦੇ ਨੇ ਇਹਨਾਂ ਨੂੰ ਮਾਰ ਦਿੱਤਾ ਜਾਵੇ, ਜਾਂ ਫਿਰ ਪੰਜਾਬ ਸਰਕਾਰ ਪੰਜਾਬ ਦੀ ਇਹ ਬੇਨਤੀ ਕਬੂਲ ਕਰਨ ਕਿ ਮੁੱਖ ਧਾਰਾ ਵਿੱਚ ਸ਼ਾਮਲ ਹੋ ਜਾਣ, ਨਾ ਮਾਰੋ, ਕਿਉਂਕਿ ਜਿਨ੍ਹਾਂ ਦਾ ਤੁਸੀਂ ਕਤਲ ਕਰਦੇ ਹੋ ਉਹ ਵੀ ਕਿਸੇ ਮਾਂ ਦੇ ਪੁੱਤ ਨੇ, ਉਹ ਵੀ ਮਾਸੂਮ ਨੇ। ਇਸੇ ਕਰਕੇ ਪੰਜਾਬ ਦਾ ਮਾਹੌਲ ਖਰਾਬ ਕਰਨ ਦਾ ਤੁਹਾਨੂੰ ਕੋਈ ਹੱਕ ਨਹੀਂ। ਤਾਜ਼ਾ ਤਸਵੀਰਾਂ ਡੇਰਾਬੱਸੀ ਲਾਲੜੂ ਦੇ ਕੋਲ ਦੀਆਂ ਨੇ, ਜਿੱਥੇ ਇਹਨਾਂ ਦੋਵਾਂ ਸ਼ੂਟਰਾਂ ਦਾ ਐਨਕਾਊਂਟਰ ਕਰ ਦਿੱਤਾ ਗਿਆ। ਹਾਲਾਂਕਿ ਮੁੱਢਲੀ ਜਾਂਚ ਵਿੱਚ ਹਜੇ ਕੋਈ ਪ੍ਰੈਸ ਕਾਨਫਰੰਸ ਸਾਹਮਣੇ ਨਹੀਂ ਆਈ ਹੈ ਐਸਐਸਪੀ ਵੱਲੋਂ ਕਿ ਸ਼ੂਟਰ ਕੌਣ ਨੇ, ਕੀ ਇਹਨਾਂ ਦਾ ਨਾਮ ਹੈ, ਕਿਹੜੇ ਕਿਹੜੇ ਮਾਰੇ ਗਏ ਨੇ, ਇਹਨਾਂ ਨੇ ਹਥਿਆਰ ਮੁਹੱਈਆ ਕਰਵਾਏ ਨੇ ਜਾਂ ਖੁਦ ਇਹਨਾਂ ਨੇ ਗੋਲੀਆਂ ਮਾਰੀਆਂ ਨੇ। ਇਸ ਗੱਲ ਦੀ ਪੁਲਿਸ ਜਿਹੜੀ ਹੈ ਉਹ ਜਾਂਚ ਕਰ ਰਹੀ ਹੈ। ਥੋੜੀ ਦੇਰ ਬਾਅਦ ਹੋ ਸਕਦਾ ਕਿ ਐਸਐਸਪੀ ਮੋਹਾਲੀ ਪ੍ਰੈਸ ਕਾਨਫਰੰਸ ਕਰਨ ਇਸ ਮਾਮਲੇ ਵਿੱਚ ਵੀ ਇਹ ਸ਼ੂਟਰਾਂ ਦਾ ਕੀ ਨਾਮ ਸੀ, ਕਿਹੜੇ ਮਾਰੇ ਗਏ ਸੀ, ਲੇਕਿਨ ਮੁੱਢਲੀ ਜਾਂਚ ਵਿੱਚ ਇਹ ਗੱਲ ਸਾਹਮਣੇ ਹੈ ਕਿ ਦੋਵਾਂ ਦਾ ਡੇਰਾਬੱਸੀ ਲਾਲੜੂ ਦੇ ਕੋਲ ਇਨਕਾਊਂਟਰ ਜਿਹੜਾ ਹੈ ਉਹ ਕਰ ਦਿੱਤਾ ਗਿਆ। ਇੱਕ ਗੈਂਗਸਟਰ ਦੀ ਮੌਤ ਹੋ ਚੁੱਕੀ ਆ, ਦੂਜਾ ਜ਼ਖਮੀ ਹੈ ਔਰ ਇਸ ਇਨਕਾਊਂਟਰ ਮੁੱਠਭੇੜ ਦੇ ਵਿੱਚ ਦੋ ਪੁਲਿਸ ਮੁਲਾਜ਼ਮ ਵੀ ਜ਼ਖਮੀ ਹੋਏ ਨੇ। ਤਾਜ਼ਾ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ।
ਜੀ ਸਰ,
ਸਾਡੇ ਮਾਨਯੋਗ ਸੀਐਮ ਸਾਹਿਬ ਦੀ ਜਿਹੜੀ ਆਰਗੇਨਾਈਜ਼ ਕ੍ਰਾਈਮ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਹੈ, ਉਹਦੇ ਤਹਿਤ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੀ ਅਸੀਂ ਹਰੇਕ ਸੈਂਸੇਸ਼ਨਲ ਤੇ ਇੰਪੋਰਟੈਂਟ ਕ੍ਰਾਈਮ ਨੂੰ ਬੜਾ ਸੀਰੀਅਸਲੀ ਲਈਦਾ ਔਰ ਸਾਰੇ ਐਫਰਟਸ ਕੀਤੇ ਜਾਂਦੇ ਆ ਉਹਨੂੰ ਰੋਕਿਆ ਜਾਵੇ ਤੇ ਜਿਹਦੇ ਹੋ ਗਿਆ ਤਾਂ ਉਹਨੂੰ ਡਿਟੈਕਟ ਕੀਤਾ ਜਾਵੇ। ਇਸ ਕੇਸ ਦੇ ਵਿੱਚ ਫਤਿਹਗੜ੍ਹ ਚੂੜੀਆਂ ਰੋਡ ਦੇ ਉੱਤੇ ਇੱਕ ਗਰੋਸਰੀ ਸਟੋਰ ਵਾਲੇ ਨੂੰ ਐਕਸਟੋਰਸ਼ਨ ਕਾਲ ਕਰ ਰਿਹਾ ਸੀ ਹਰਵਿੰਦਰ ਦੋਧੀ, ਮੁਰਾਦਪੁਰੇ ਪਿੰਡ ਦਾ ਰਹਿਣ ਵਾਲਾ, ਉਹ ਅੰਮ੍ਰਿਤਸਰ ਰੂਰਲ ਦਾ। ਉਹ ਉਹਨੂੰ ਥ੍ਰੈਟ ਕਰ ਰਿਹਾ ਸੀ ਬਾਰ-ਬਾਰ ਔਰ ਜਦੋਂ ਉਹਨੇ ਫੋਨ ਵਗੈਰਾ ਨਹੀਂ ਚੁੱਕੇ ਤਾਂ ਉਹਨੂੰ ਮੈਸੇਜ, ਵੋਇਸ ਮੈਸੇਜ ਵਗੈਰਾ ਭੇਜੇ, ਬਟ ਜਿਹੜਾ ਮਦਈ ਹੈ ਉਹ ਕਿਸੇ ਕਾਰਨਾਂ ਕਰਕੇ ਪੁਲਿਸ ਨੂੰ ਸਾਰੀ ਗੱਲ ਦੱਸ ਨਹੀਂ ਸੀ ਰਿਹਾ, ਉਹਨੇ ਨਹੀਂ ਦੱਸੀ, ਪਰ ਸਾਡੇ ਧਿਆਨ 'ਚ ਆਈ ਗੱਲ ਔਰ ਅਸੀਂ ਉਹਦੀ ਟ੍ਰੇਲ ਫੋਲੋ ਕੀਤੀ। ਜਦੋਂ ਉਹਨੇ ਨਹੀਂ ਕੀਤੀ, ਕੋਈ ਅੱਗਿਓਂ ਉਹਨੂੰ ਰਿਐਕਟ ਨਹੀਂ ਕੀਤਾ ਜਾਂ ਰਿਸਪੌਂਡ ਨਹੀਂ ਕੀਤਾ, ਤਾਂ ਉੱਥੇ ਬਾਹਰ ਇੱਕ ਗੋਲੀਆਂ ਚਲਾਈਆਂ ਗਈਆਂ ਉਹਦੀ ਦੁਕਾਨ ਦੇ ਬਾਹਰ। ਉਸ ਤੋਂ ਹੀ ਪੁਲਿਸ ਸਾਰੀ ਅਸੀਂ ਹਰਕਤ 'ਚ ਆਏ, ਕੇਸ ਦਰਜ ਕਰਕੇ ਅਸੀਂ ਅੱਗੇ ਚੱਲੇ। ਹਾਲਾਂਕਿ ਮਦਈ ਵੱਲੋਂ ਸਾਨੂੰ ਕੋਆਪਰੇਟ ਨਹੀਂ ਕੀਤਾ ਗਿਆ ਇਸ ਕੇਸ 'ਚ ਵੀ, ਉਹ ਡਿਫਰੈਂਟ ਗੱਲ ਹੈ, ਬਟ ਪੁਲਿਸ ਪਾਰਟੀ ਨੇ ਇਹਨੂੰ ਬੜਾ ਪ੍ਰੋਫੈਸ਼ਨਲ ਤੌਰ ਤੇ ਇਨਵੈਸਟੀਗੇਟ ਕੀਤਾ ਔਰ ਸਪੈਸ਼ਲ ਟੀਮਸ ਅਸੀਂ ਲਾਈਆਂ। ਇਹ 'ਚ ਤਿੰਨ ਦੋਸ਼ੀ ਅਸੀਂ ਗ੍ਰਿਫਤਾਰ ਕੀਤੇ ਜਿਨ੍ਹਾਂ ਨੇ ਇਹ ਸਾਰੀ ਵਾਰਦਾਤ ਨੂੰ ਅੰਜਾਮ ਦਿੱਤਾ ਸੀ: ਨਿਰਮਲਜੋਤ, ਮਨਪ੍ਰੀਤ ਐਲੀਅਸ ਮੰਗੂ ਤੇ ਕਰਨਦੀਪ। ਇਹ ਤਿੰਨੋਂ ਮੁਰਾਦਪੁਰੇ ਦੇ ਹੀ ਰਹਿਣ ਵਾਲੇ ਆ, ਉਸੇ ਪਿੰਡ ਦੇ ਜਿੱਥੋਂ ਦਾ ਹਰਵਿੰਦਰ ਦੋਧੀ ਹੈ। ਔਰ ਇੱਕ ਕਾਰ ਡਰਾਈਵਰ ਹੈ ਨਿਰਮਲਜੋਤ, ਮਨਪ੍ਰੀਤ ਜਿਹੜਾ ਉਹ ਕੱਪੜਿਆਂ ਦੀ ਫੈਕਟਰੀ 'ਚ ਕੰਮ ਕਰਦਾ ਤੇ ਕਰਨਦੀਪ ਜਿਹੜਾ ਹੈ ਉਹ ਕਾਰਪੈਂਟਰ ਦੇ ਨਾਲ, ਛੋਟਾ ਕਾਰਪੈਂਟਰ ਦਾ ਕੰਮ ਕਰਦਾ। ਏਜ ਨਿਰਮਲਜੋਤ ਦੀ 22 ਸਾਲ ਦੀ ਹੈ, ਮਨਪ੍ਰੀਤ 30 ਸਾਲ ਦਾ ਤੇ ਕਰਨਦੀਪ 19 ਸਾਲ ਦਾ। ਬੇਸਿਕ ਗੱਲ ਕਿੱਥੋਂ ਸ਼ੁਰੂ ਹੁੰਦੀ ਹੈ ਕਿ ਜਿਹੜਾ ਹਰਵਿੰਦਰ ਦੋਧੀ ਹੈ, ਇਸੇ ਪਿੰਡ ਦਾ ਰਹਿਣ ਵਾਲਾ, ਇਹਨੂੰ ਉਹਨਾਂ ਨੇ ਲਾਲਚ ਦਿੱਤਾ ਔਰ ਇਹਨਾਂ ਨੂੰ ਸੋਸ਼ਲ ਮੀਡੀਆ ਦੇ ਪਲੇਟਫਾਰਮ ਦੇ ਵਿੱਚ ਕੁਝ ਐਪਸ ਡਾਊਨਲੋਡ ਕਰਾਈਆਂ ਨਿਰਮਲਜੋਤ ਨੂੰ। ਲਾਲਚ ਉਹੀ ਕਿ ਤੈਨੂੰ 15,000 ਰੁਪਇਆ ਮੈਂ ਦੇ ਦੂੰਗਾ। ਇਹ ਗਰੀਬੀ ਦੇ ਵਿੱਚ ਸੀਗਾ, ਇਹਨੇ ਕਿਹਾ ਵੀ ਮੈਂ ਕੋਈ ਨਹੀਂ ਤੇਰਾ ਕੰਮ ਕਰ ਦਿੰਦਾ। ਮੁੱਢਲੀ ਕੁਝ ਪੁੱਛਗਿੱਛ ਦੇ ਵਿੱਚ ਇਹ ਆਇਆ ਕਿ ਇਹਨੂੰ ਵੈਪਨ ਪ੍ਰੋਵਾਈਡ ਕਰਵਾਇਆ ਗਿਆ ਹਰਵਿੰਦਰ ਦੋਧੀ ਵੱਲੋਂ। ਇੱਕ ਗਿਣੀ ਮਿੱਥੀ ਜਗ੍ਹਾ ਦੇ ਉੱਤੇ ਆ ਕੇ ਦੋ ਲੜਕੇ ਜਿਹੜੇ ਆ ਇਹਨੂੰ ਡਿਲੀਵਰ ਕਰਕੇ ਗਏ ਅੰਮ੍ਰਿਤਸਰ ਰੂਰਲ ਦੇ ਏਰੀਏ 'ਚ।
ਉਸ ਤੋਂ ਬਾਅਦ ਇਹਦੇ ਕੋਲ ਵੈਪਨ ਆ ਜਾਂਦਾ। ਫਿਰ ਇਹਨੇ ਰੈਕੀ ਕੀਤੀ। ਆਪਣੇ ਦੋ ਜਿਹੜੇ ਸਾਥੀ ਨੇ, ਇਹਦੇ ਦੋਸਤ ਨੇ ਪੱਕੇ ਇੱਕੋ ਪਿੰਡ ਦੇ ਜਿਹੜੇ ਮਨਪ੍ਰੀਤ ਤੇ ਕਰਨਦੀਪ, ਇਹਨਾਂ ਨੂੰ ਨਾਲ ਲੈ ਕੇ ਰੈਕੀ ਵੀ ਕੀਤੀ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਇਹਨਾਂ ਨੇ ਆ ਕੇ ਉੱਥੇ ਗੋਲੀ ਚਲਾ ਦਿੱਤੀ ਉਹਦੇ ਕਹਿਣ ਤੇ ਦੋਧੀ ਦੇ। ਉਹਦੇ 'ਚ ਨਿਰਮਲਜੋਤ ਨੇ ਫਾਇਰ ਕੀਤਾ ਸੀ ਤੇ ਮਨਪ੍ਰੀਤ ਜਿਹੜਾ ਹੈਗਾ ਉਹ ਮੋਟਰਸਾਈਕਲ ਤੇ ਨਾਲ ਸਵਾਰ ਸੀਗਾ। ਕਰਨਦੀਪ ਰੈਕੀ ਕਰਨ ਦੇ ਵਿੱਚ ਵੀ ਇਹਨਾਂ ਨਾਲ ਸ਼ਾਮਲ ਸੀਗਾ। ਔਰ ਕੱਲ ਜਦੋਂ ਰਾਤ ਦੇ ਟਾਈਮ ਇੱਥੇ ਐਸਐਚਓ ਸਦਰ ਤੇ ਉਹਦੀ ਪਾਰਟੀ ਇੱਥੇ ਆਏ ਵੈਪਨ ਦੀ ਰਿਕਵਰੀ ਵਾਸਤੇ, ਤਾਂ ਉੱਥੇ ਆ ਕੇ ਵੈਪਨ ਰਿਕਵਰ ਕਰਨ ਤੋਂ ਬਾਅਦ ਜਦੋਂ ਪੁਲਿਸ ਪਾਰਟੀ ਵਾਪਸ ਚੱਲਣ ਲੱਗੀ ਤਾਂ ਇਹਨੇ ਜਿਹੜਾ ਨਿਰਮਲਜੋਤ ਹੈ, ਇਹਨੇ ਸਟੇਨ ਕਾਰਬਾਈਨ ਜਿਹੜੀ ਸਾਡੇ ਮੁਲਾਜ਼ਮ ਕੋਲ ਸੀਗੀ, ਉਹ ਇੱਕਦਮ ਉਹਨੂੰ ਝਪਟਾ ਮਾਰ ਕੇ ਖੋਹ ਲਈ। ਕੁਦਰਤੀ ਉਹਦੇ ਲੌਕ ਲੱਗਿਆ ਹੋਇਆ ਸੀ, ਇਹਨੇ ਕੌਕ ਕਰਕੇ ਤੇ ਉਹਦੇ ਤੋਂ ਫਾਇਰ ਕਰਨ ਦੀ ਕੋਸ਼ਿਸ਼ ਕੀਤੀ। ਕਿਉਂਕਿ ਲੌਕ ਲੱਗਿਆ ਹੋਇਆ ਸੀਗਾ, ਉਹ ਫਾਇਰ ਨਹੀਂ ਹੋਇਆ। ਇੰਨੀ ਦੇਰ ਨੂੰ ਜਿਹੜਾ ਏਐਸਆਈ ਨਵਤੇਜ ਸਿੰਘ ਨੇ ਇਹਨੂੰ ਵਾਰਨ ਵੀ ਕੀਤਾ ਔਰ ਉਹਨੇ ਫਾਇਰ ਕੀਤਾ ਇੱਕ ਹਵਾ 'ਚ ਵੀ ਉਹ ਆਪਣੇ ਆਪ ਨੂੰ ਸਰੈਂਡਰ ਕਰ ਦੋ, ਪਰ ਇਹ ਹਟਿਆ ਨਹੀਂ। ਇਹਨੇ ਦੁਬਾਰਾ ਕੋਸ਼ਿਸ਼ ਕੀਤੀ, ਇਹਨੂੰ ਪਤਾ ਨਹੀਂ ਲੱਗਿਆ ਕਿ ਲੌਕਡ ਹੈਗੀ ਹੈ ਤੇ ਉਹ ਫਾਇਰ ਕਰਕੇ ਪੁਲਿਸ ਦੇ ਉੱਤੇ ਜਾਨਲੇਵਾ ਹਮਲਾ ਕਰਨ ਦੀ, ਮਾਰ ਦੇਣ ਦੀ ਨੀਤ ਨਾਲ ਹਮਲਾ ਕਰਨ ਦਾ ਇਹਦਾ ਇਰਾਦਾ ਸੀਗਾ। ਉਹਦੇ ਇਵਜ਼ ਦੇ ਵਿੱਚ ਸੈਕੰਡ ਫਾਇਰ ਜਿਹੜਾ ਸੈਲਫ ਡਿਫੈਂਸ ਦੇ ਵਿੱਚ ਸਾਡੇ ਐਸਆਈ ਵੱਲੋਂ ਆਪਣੇ ਸਰਵਿਸ ਪਿਸਟਲ ਤੋਂ ਕੀਤਾ, ਜਿਹਦੇ ਨਾਲ ਇੰਜਰਡ ਹੋਇਆ ਔਰ ਇਹਨੂੰ ਹਸਪੀਟਲ ਦਾਖਲ ਕਰਾਇਆ ਗਿਆ। ਜੇ ਆਪਾਂ ਇਸ ਬੈਕਗ੍ਰਾਉਂਡ ਦੇਖੀਏ, ਹਰਵਿੰਦਰ ਦੋਧੀ ਪਹਿਲਾਂ ਵੀ ਬੜੇ ਮਾਮਲਿਆਂ 'ਚ ਬਟਾਲਾ ਤੇ ਸਾਡੇ ਏਰੀਏ 'ਚ ਵੀ ਇਹੋ ਜਿਹੇ ਕੇਸਿਸ ਦੇ ਵਿੱਚ ਵਾਂਟਡ ਹੈ ਔਰ ਉਹ ਆਪਣਾ ਜਿਹੜਾ ਗੈਂਗ ਹੈ, ਇਹਨਾਂ ਨੂੰ ਆਪਣੇ ਪਿੰਡ ਦੇ ਮੁੰਡਿਆਂ ਨੂੰ ਤਿਆਰ ਕਰਕੇ ਤੇ ਚਲਾ ਰਿਹਾ ਸੀ। ਇਹਦੇ 'ਚ ਮੈਂ ਸਾਰੇ ਨੌਜਵਾਨਾਂ ਨੂੰ ਬੜੀ ਕਲੀਅਰ ਦੱਸਣਾ ਚਾਹੁੰਦਾ ਵੀ 1 ਰੁਪਈਆ ਵੀ ਇਹਨਾਂ ਨੂੰ ਨਹੀਂ ਮਿਲਿਆ ਔਰ ਬਹਿਕਾਵੇ 'ਚ ਆ ਕੇ, ਛੋਟੇ ਲਾਲਚ 'ਚ ਆ ਕੇ ਆਪਣੀ ਜ਼ਿੰਦਗੀ ਖਰਾਬ ਕਰਦੇ ਆ ਨੌਜਵਾਨ। ਜਿਹੜੇ ਲੋਕ ਇੱਧਰ ਉੱਧਰ ਬੈਠੇ ਆ, ਮਾੜੇ ਕ੍ਰਿਮੀਨਲ ਨੇ ਜਾਂ ਗੈਂਗਸਟਰ ਨੇ, ਉਹਨਾਂ ਦਾ ਕੁਝ ਨਹੀਂ ਜਾਂਦਾ। ਤੁਹਾਨੂੰ ਬਹਿਕਾਵੇ 'ਚ ਲੈ ਕੇ ਛੋਟਾ ਲਾਲਚ ਦਿੰਦੇ ਆ। ਔਰ ਨਿਰਮਲਜੋਤ ਹੋਣਾਂ ਦੀ ਸਾਰੀ ਪੁੱਛਗਿੱਛ ਕਲੀਅਰ ਆਇਆ ਕਿ ਅਸੀਂ ਉਡੀਕਦੇ ਰਹੇ, ਸਾਨੂੰ 1 ਰੁਪਈਆ ਵੀ ਨਹੀਂ ਮਿਲਿਆ। ਸੋ ਮੈਂ ਸਾਰੀ ਇਹ ਪੁਲਿਸ ਪਾਰਟੀ ਨੂੰ ਸ਼ਾਬਾਸ਼ ਦਿੰਦੇ ਆ ਔਰ ਬਹੁਤ ਅੱਛਾ ਇਹਨਾਂ ਨੇ ਡਿਟੈਕਸ਼ਨ ਕੀਤੀ ਹੈ ਔਰ ਸਾਰੇ ਦਾ ਸਾਰਾ ਕੇਸ ਟਰੇਸ ਹੋਇਆ, ਜਿਹਦੇ ਨਾਲ ਕਿ ਬੜਾ ਕਲੀਅਰ ਵਾਰਨਿੰਗ ਜਾਂਦੀ ਹੈ ਕ੍ਰਿਮੀਨਲਸ, ਗੈਂਗਸਟਰਸ ਨੂੰ ਕਿ ਉਹ ਜੇ ਇਹੋ ਜਿਹੇ ਹਰਕਤ ਕਰਨਗੇ ਤਾਂ ਉਹਨਾਂ ਦਾ ਪੁਲਿਸ ਦੇ ਹੱਥ ਬਹੁਤ ਲੰਬੇ ਆ, ਉਹ ਜਲਦੀ ਫੜੇ ਜਾਣਗੇ।
ਪਿਛਲੇ ਸਮੇਂ ਦੇ ਵਿੱਚ ਵੀ ਸਰ, ਜਦੋਂ ਇਹ ਕੋਆਪਰੇਟ ਨਹੀਂ ਸੀ ਕੀਤਾ, ਜਿਹੜੇ ਉਹ ਜਿਹੜੀ ਫੈਮਿਲੀ ਸੀਗੀ ਜਿਹਨਾਂ ਨੂੰ ਥ੍ਰੈਟ ਆਈ ਸੀਗੀ, ਤਾਂ ਤੁਸੀਂ ਆਪ ਹੀ ਉਹ ਸੁਲਤਾਨਵਿੰਡ ਵਾਲਾ ਕੇਸ ਉਦੋਂ ਵੀ ਇਹ ਸਾਰਾ ਲੀਡ ਕੀਤਾ, ਤਾਂ ਤੁਸੀਂ ਫੈਮਿਲੀ ਨਾਲ ਗੱਲ ਕੀਤੀ ਆਪ ਸਰ, ਕਿਉਂ ਨਹੀਂ ਉਹ ਕੋਆਪਰੇਟ ਕਰਦੇ?
ਯਾਰ, ਲੋਕ ਆਪਣੇ ਗੱਲਾਂ ਤੋਂ ਕਈ ਵਾਰ ਡਰ ਜਾਂਦੇ ਕਿਉਂਕਿ ਇੱਕੋ ਪਿੰਡ ਦੇ ਹੈਗੇ ਆ, 20 ਗੱਲਾਂ ਹੁੰਦੀਆਂ। ਅਗਲਾ ਕਹਿੰਦਾ ਮੈਂ ਇਸ ਕੰਮ 'ਚ ਨਹੀਂ ਪੈਂਦਾ, ਬਿਜ਼ਨਸਮੈਨ ਨਹੀਂ ਹੁੰਦਾ। ਅਸੀਂ ਕਿਸੇ ਨੂੰ ਮਜਬੂਰ ਨਹੀਂ ਕਰਦੇ। ਸਾਡਾ ਕੰਮ ਹੈ ਕਿ ਕ੍ਰਿਮੀਨਲ ਬੰਦੇ ਨੂੰ ਸਿਰ ਨਹੀਂ ਚੁੱਕਣ ਦੇਣਾ ਔਰ ਜਿਹਨੇ ਚੁੱਕਿਆ ਉਹਨੂੰ ਅਸੀਂ ਲੀਗਲ ਤੌਰ ਤੇ ਅਰੈਸਟ ਕਰੀਏ। ਔਰ ਇਹਦੇ 'ਚ ਮੈਂ ਸਾਰੀ ਜਿਹੜੀ ਕਾਰਵਾਈ ਉਹਦੇ 'ਚ ਡੀਸੀਪੀ ਸਾਡੇ ਰਵਿੰਦਰਪਾਲ ਸਿੰਘ ਜੀ, ADCP ਸ੍ਰੀ ਵਨੇਲਾ ਜੀ, ਰਿਸ਼ਵ ਭੋਲਾ ਜੀ ACP north, Kirandeep ਸਾਡੇ SHO ਸਦਰ ਤੇ ਉਹਦੀ ਟੀਮ, ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ। ਇਹਨਾਂ ਨੂੰ ਅਸੀਂ ਵਾਜਬ ਇਨਾਮ ਸਾਰਿਆਂ ਨੂੰ ਦਿੱਤਾ ਜਾਏਗਾ।
ਠੀਕ ਹੈ।
ਸਰ, ਇਸ Case ਦਾ ਕੋਈ
Thank.
कह लें कि एक तरह से पूरा ऑपरेशन एग्जीक्यूट किया था, उसका हेड ये। जी
सर, मेन शूटर्स जो है वो नहीं अभी आइडेंटिफाई तो हो गए हैं, लेकिन वो पकड़े नहीं गए।
आइडेंटिफाइड है जी, नहीं आइडेंटिफाइड है जी, उनके पीछे हमारी टीमें लगी हुई हैं, जल्दी हम कर लेंगे उनको।
और आज यहाँ पर क्या हुआ एग्जैक्टली जिस स्पॉट पे हम खड़े हैं?
एग्जैक्टली जो ऐशदीप सिंह था उसने कल बताया था कि इसका कोई फ़ोन से उनको नहीं कांटेक्ट हो रहा, लेकिन उसने कोई इनको टाइम दिया था कि इस जगह के ऊपर आके ये बंदा आएगा ताकि इसको यहाँ से पिकअप करवाना है, कोई अगर अलग जगह होगी उसके लिए ऊपर मूव करवाने के लिए। तो वो जब हमें कल की इन्फॉर्मेशन मिल गई थी तो दोपहर से ही हमारी जो टीमें हैं, विक्रम बराड़ DSP Derabassi के अंडर, SHO Derabassi incharge CIA Mubarakpur जो है उनके अंडर टीम्स जो है इस एरिया में लगातार लगी हुई थी, नाका वगैरह पेट्रोलिंग भी कर रहे थे। तो अभी थोड़ी देर पहले जो है इनका इनसे आमना सामना हुआ तो वो ये पीछे एक बिल्डिंग है उसकी तरफ घुस गया फायर करता हुआ। तो इन लोगों ने वार्निंग शॉट भी दिए, लेकिन 8 से 10 राउंड उसने लगातार फायर करता रहा, जिसमें दो हमारे एक कांस्टेबल की जो बीपी जैकेट है उसमें बिल्कुल फायर लगा है और एक जो घुटने के नीचे है एक कांस्टेबल वो भी क्रिटिकल है, उसका बहुत ब्लड लॉस हुआ है, he is hospitalised और ये रिटर्न फायर में पुलिस में इंजर्ड हुआ है।
सो टोटल इस मॉड्यूल में 4 लोग अभी तक आपने आइडेंटिफाई कर
नहीं, अभी तक जो है मैं कह रहा हूँ जी, दो हमने अरेस्ट कर लिए हैं, एक एनकाउंटर में मारा गया है, उसके अलावा जो रेकी करने वाले बंदे थे वो भी आइडेंटिफाई हो गए हैं और मेन शूटर तो आइडेंटिफाई हो ही गए।
मेन रीजन ऑफ क्या था मर्डर का?
कबड्डी के ऊपर जो डोमिनेंस इनकी, क्योंकि ये जो लड़का जिसकी डेथ हुई है rana balachauriya, जो इसके लिए he was considered close to Jaggu Bhagwanpuria, तो उसके ऊपर जो कबड्डी के ऊपर डोमिनेंस है उसके लिए ये मर्डर हुआ है।
ਠੀਕ ਹੈ Sir, death roll
एक अब आपके साथ ही
2 minute sir, 2 minute, 2 minute, 2 minute.
roll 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 roll.
India So we have SS today, but it is related to the was killed 2 days back in Mohali. What are the details of the encounter today?
Today, a person named Harpinder Singh alias Midda, who is a resident of Nowshera Pannua in Tarn Taran district, he has been killed in this encounter. He was the chief, you can say, of operation was handled by him. He was the chief operating to this all module. Basically, we have arrested a person, Ashdeep Singh, from Delhi airport yesterday, who had come on 25th November to India to execute this operation. And after complete execution, he had tried to escape yesterday, to basically he had a ticket to Muscat, Oman. And after we have held him in Delhi, so he, on his statement disclosure, we have identified this person. He has actually given us this address on this road, the person named this Harpinder will be coming and we can arrest him. We have come here to arrest him, but he had fired upon the police party and in retaliation he has been killed.
He has been killed.
ਦੋਸਤੋ, ਇਸ ਨਾਲ ਦੀਆਂ ਖਬਰਾਂ ਕੱਲ੍ਹ ਫੇਰ ਮਿਲਾਂਗੇ ਇਸੇ ਸਮੇਂ ਇਸੇ ਚੈਨਲ ਤੇ। ਤਦ ਤੱਕ ਲਈ ਕੁਲਵੰਤ ਸਿੰਘ ਗਿੱਲ ਨੂੰ ਇਜਾਜ਼ਤ ਦੇ ਦਿਓ। ਰੱਬ ਰਾਖਾ।